ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਕੱਦੂ ਦਾ ਕੰਮਕਾਰ ਪਿੰਡ ਵਾਲੀ ਮੋਟਰ ਤੇ, ਤੇ ਉਰੇ ਲੱਗੇ ਆਪਣੇ ਤਿੰਨ ਕਿੱਲੇ ਲੱਗੇ ਜੀਰੀ ਦੇ, ਤੇ ਦੂਈ ਮੋਟਰ ਤੇ ਵੀ ਚੱਲਦਾ ਕੱਦੂ ਦਾ ਕੰਮ। ਉਧਰ ਦੂਏ ਟਰੈਕਟਰ ਨਾਲ ਕਰ ਰਹੇ ਹਾਂ ਅੱਠ ਸੌ ਪਚਵੰਜਾ ਨਾਲ। ਬਾਕੀ ਉਹੀ ਲੱਗ ਗਿਆ ਜੀਰੀ ਦੇ ਪੰਜ ਸੱਤ ਕਿੱਲਿਆਂ ਦਾ ਗੇੜ ਲੱਗ ਗਿਆ, ਤੇ ਹੌਲੀ ਹੌਲੀ ਚੱਲੀ ਜਾਣਾ ਇਹ ਕੰਮ ਕਾਰ। ਤੇ ਕੱਲ੍ਹ ਆਪਾਂ ਮੱਕੀ ਵੇਚ ਕੇ ਆਏ ਆ ਰਾਜਪੁਰੇ, ਤੇ ਪਰਸੋਂ ਵੇਚੀ ਦੀ, ਰੇਟ ਲੱਗਿਆ ਦੀ ਆਪਣਾ ਅਠਾਰਾਂ ਸੌ ਦੇ ਲਵੇ ਲੱਗਿਆ ਦੀ ਰੇਟ। ਤੇ ਬਾਕੀ ਝਾੜ ਰਿਹਾ ਪੰਜਾਹ ਕੁਇੰਟਲ ਦਾ ਇਕਾਨਵੇਂ ਜ਼ੀਰੋ ਅੱਠ ਦਾ। ਤੇ ਐਤਕੀ ਮੱਕੀਆਂ ਦੇ ਝਾੜ ਥੋੜ੍ਹੇ ਜਿਹੇ ਘੱਟੇ ਨੇ, ਇੰਨੇ ਜ਼ਿਆਦਾ ਨਹੀਂ। ਤੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਮੀਂਹ ਮੂੰਹ ਨਹੀਂ ਪਏ ਜਦੋਂ ਮੱਕੀਆਂ ਖੜੀਆਂ ਸੀ, ਉਹਦੇ ਕਰਕੇ ਵੀ ਝਾੜ ਘਟੇ ਨੇ। ਤੇ ਬਾਕੀ ਉਹ ਦੋ ਕਿਆਰੇ ਆਪਣੇ ਪਰਲੇ ਤਿਆਰ ਨੇ, ਤੇ ਆਹ ਇਹਨੂੰ ਕਰਦੇ ਆ ਤਿਆਰ, ਦੋ ਵਾਰ ਮਾਰਦੇ ਆ ਹੈਰੋ। ਤੇ ਉਰੇ ਰਹਿ ਗਏ ਆਪਣੇ ਚਾਰ ਕਿੱਲਿਆਂ ਦਾ ਗੇਟ ਰਹਿ ਗਿਆ ਕੱਦੂ ਹੋਣ ਤੋਂ। ਬਾਕੀ ਦਿਖਾਉਂਦੇ ਆ ਕੰਮਕਾਰ। ਤੇ ਕੱਲ੍ਹ ਨੂੰ ਵੱਢਣੀ ਆ ਮੱਕੀ ਅਠਾਰਾਂ ਨੜਿਨਵੇਂ ਮਾਜਰੀ ਵਾਲੀ ਮੋਟਰ ਤੇ, ਜਿਹੜੀ ਆਪਣੀ ਪਹਿਲੀ ਉਹ ਮੋਟਰ ਆ ਉੱਧਰ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਵਿੱਚ ਕਮੈਂਟ ਆਇਆ ਹੋਇਆ ਸੀ ਵੀਰ ਦਾ ਵੀਡੀਓ ਦੇ ਵਿੱਚ, ਜਿਹੜੀ ਆਪਾਂ ਰਾਜਪੁਰੇ ਮੰਡੀ ਵਾਲੀ ਵੀਡੀਓ ਪਾਈ ਹੋਈ ਸੀ, ਤੇ ਵੀਰ ਪੁੱਛਦਾ ਸੀ ਕਿੰਨਾ ਮੋਚਰ ਦੀ ਵੀ ਮੱਕੀ ਦਾ ਗਿੱਲੀ ਦਾ। ਪੰਤਾਲੀ ਮੋਚਰ ਵਾਲੀ ਵੀਰੇ ਵਿਕੀ ਆ ਆਪਣੀ ਅਠਾਰਾਂ ਸੌ ਨੂੰ, ਪੰਤਾਲੀ ਮੋਚਰ ਦੀ ਉਹਦਾ। ਬਾਕੀ ਜਿਹਦਾ ਤੀਹ ਤੂਹ ਦੇ ਗੇਟ 'ਚ ਮੋਚਰ ਆ ਮੱਕੀ ਦਾ, ਉਹਦਾ ਰੇਟ ਵਧੀਆ ਲੱਗ ਜਾਂਦਾ ਏ। ਤੇ ਆਪਣੇ ਅਮਲੋ ਵੀ ਲੈਂਦੇ ਨੇ ਫਰਸੀ ਕੰਡੇ ਤੇ ਵੀ। ਤੇ ਬਾਕੀ ਦੱਸਾਂਗੇ ਵੀ ਜਿਵੇਂ ਜਿਵੇਂ ਮੱਕੀ ਵੱਢੀ ਜਾਊਗੀ ਵੀ ਕੀ ਕੀ ਰੇਟ ਲੱਗਦਾ ਏ। ਬਾਕੀ ਜੀਰੀ ਲਾ ਰਹੇ ਹਾਂ ਆਪਾਂ ਪੀ ਆਰ ਇੱਕ ਸੌ ਛੱਬੀ, ਤੇ ਉੱਧਰਲੀ ਦੂਈ ਮੋਟਰ ਤੇ ਲਾ ਰਹੇ ਹਾਂ ਪੀ ਆਰ ਇੱਕ ਸੌ ਇਕੱਤੀ ਲੱਗ ਰਹੀ ਆ ਉੱਧਰ। ਬਾਕੀ ਇਹ 'ਚ ਦੋ ਵੈਲ ਹੈਰੋਂ ਮਾਰਤੀ, ਸ਼ਾਮ ਨੂੰ ਤਿਆਰ ਕਰ ਦਾਂਗੇ। ਥੋੜ੍ਹੀ ਜਿਹੀ ਮਿੱਟੀ ਆਠਰ ਜੂਗੀ ਤੇ ਫਿਰ ਵਧੀਆ ਤਿਆਰ ਹੋਊਗਾ। ਤੇ ਕੱਲ੍ਹ ਨੂੰ ਲੱਗ ਜਾਣਗੇ ਤਿੰਨੇ ਕਿਆਰੇ। ਅੱਜ ਲੇਬਰ ਲਾ ਰਹੀ ਆ ਦੂਈ ਮੋਟਰ ਤੇ, ਤੇ ਜਾਨੂੰ ਇੱਧਰ ਲਾਉਂਦੇ ਨੇ, ਜਾਨੂੰ ਉੱਧਰ ਤਿਆਰ ਹੋ ਜਾਂਦਾ ਏ।
ਅੱਠ ਸੌ ਸੰਤਾਲੀ ਪੂਰਾ ਬੁੱਕਦਾ ਫਿਰਦਾ ਵਾਹਣ 'ਚ, ਫੋਰ ਬਾਈ ਫੋਰ ਕਰਕੇ ਪੂਰਾ ਵਧੀਆ ਏ, ਫਲਿੱਪ ਮਾਰੀ ਜਾਂਦਾ, ਨਹੀਂ ਟਰੈਕਟਰ ਟੂ ਵੀਲ 'ਚ ਤਾਂ। ਆਏ ਹੋਏ ਤੀ ਮਾਜਰੀ ਵਾਲੀ ਮੋਟਰ ਤੇ ਵੱਟਾਂ ਪਾਉਣ, ਤੇ ਕੱਲ੍ਹ ਆਪਾਂ ਜਾਲ ਗਏ ਤੀ ਇਹ ਖੇਤ ਸਾਰਾ ਹੀ, ਤੇ ਪਾਉਨੇ ਆ ਵੱਟਾਂ। ਤੇ ਹੇਠਲੇ ਕਿਆਰੇ ਨੂੰ ਪਾਣੀ ਛੱਡਿਆ ਹੋਇਆ ਆਪਣਾ, ਉਹ ਇੱਕੇ ਕਿਆਰਾ ਹੁੰਦਾ ਏ, ਛੇ ਕੁ ਵਿੱਘੇ ਦਾ ਖੇਤ ਆ ਇੱਕ ਹੇਠਾਂ, ਉਹ ਭਰਿਆ ਹੋਇਆ ਤੀ। ਤੇ ਕੱਲ੍ਹ ਤੋਂ ਫਿਰ ਉਰੇ ਕਰਾਂਗੇ ਕੱਦੂ ਸਟਾਰਟ। ਬਾਕੀ ਆਪਾਂ ਕੋਈ ਹੈਰੋ ਹੂਰੋ ਨਾਲ ਵਾਹਿਆ ਨਹੀਂ ਵੱਟਾਂ ਵਾਲੀ ਜਗ੍ਹਾ, ਇੱਦਾਂ ਹੀ ਵੱਟਾਂ ਪਾਤੀਆਂ। ਦੋ ਵਾਰ ਟਰੈਕਟਰ ਦਾ ਟਾਇਰ ਘੁਮਾਤਾ ਉੱਪਰ ਵੱਟ ਦੇ, ਵੀ ਪਾਣੀ ਨਾ ਸਿੰਮੇ ਉਹਦੇ ਕਰਕੇ। ਤੇ ਬਾਕੀ ਲੱਗਦੇ ਆ ਪਾਉਣ, ਦਿਖਾਉਂਦੇ ਆ ਤੁਹਾਨੂੰ। ਹੁਣ ਸਾਂਭ ਕੇ ਰੱਖੀ ਫੋਨ।
ਹੁਣ ਤਾਂ ਸਾਂਭਿਆ ਹੋਇਆ, ਚਲੋ।
ਛੋਟੂ ਨੇ ਫੋਨ ਸੱਟ ਲਿਆ ਤੀ, ਮਸਾਂ ਲੱਭਿਆ। ਅੱਜ ਇਹ ਤਨਖਾਹ ਦਿੱਤੀ ਆ, ਨਹੀਂ ਉਹ ਤਨਖਾਹ ਜਾਣੀ ਤੀ ਹਨਾ।
ਆਹੋ, ਜਾਣੀ ਕਿਵੇਂ ਜਾਣੀ ਸੀ, ਮਿਹਨਤ ਜੋ ਕੀ ਆ ਹੁਣ।
ਮਿਹਨਤ ਤਾਂ ਕੀ ਆ, ਫੇਰ ਫੋਨ ਫੋਨ ਹੀ ਗਿਰ ਜਾਂਦਾ, ਫੇਰ ਫੋਨ ਲੈਣਾ ਪੈਣਾ ਸੀ ਉਹੀ ਪੈਸਿਆਂ ਦਾ।
ਉਹੀ ਤਾਂ ਗੱਲ ਹੈ, ਤਾਂ ਮਿਹਨਤ ਆ ਤਾਂ ਹੀ ਬਣਦੀ ਆ।
ਐਨ ਸਿੱਧੀ ਵੱਟ ਪਾਈ ਆ ਆਪਾਂ, ਐਨ ਪੂਰੀ ਸਿੱਧੀ। ਦਿਖਾਉਂਦੇ ਆ ਤੁਹਾਨੂੰ ਸਿਰੇ ਤੇ ਜਾ ਕੇ ਵੀ ਕਾਹੀ ਜੀ ਵੱਟ ਬਣੀ ਆ ਤੇ ਵੀ ਸਿੱਧੀ ਆ ਵੀ ਕਿਵੇਂ ਆ, ਤੀਰ ਵਰਗੀ ਸਿੱਧੀ ਆ। ਨੌ ਸੌ ਉਣਹੱਤਰ ਬਸ ਇਹੀ ਕੰਮ ਤੇ ਆ, ਵਾਹੀ ਤੇ ਟਰਾਲੀਆਂ ਲੈ ਕੇ ਜਾਣ ਨੂੰ, ਤੇ ਵੱਟਾਂ ਵੁੱਟਾਂ ਪਾ ਲੀਆਂ। ਦੇਖੋ ਵੱਟ ਕਿਹੜੇ ਕਿੰਨੇ ਕੰਮ ਦੀ ਬਣੀ ਆ, ਦੇਖੋ ਐਨ ਸਿੱਧੀ ਪਈ ਆ ਵੱਟ, ਦੇਖੋ ਐਨ ਸਿਰੇ ਤੱਕ ਪੂਰੀ ਸਿੱਧੀ ਵੱਟ ਆ। ਹੁਣ ਇੱਕ ਇਹਦੇ ਵਿਚਾਲੇ ਪਾਉਨੇ ਆ, ਦੇਖ ਕੇ ਸੈਂਟਰ ਜਾਂ ਖੇਤ ਦਾ। ਜਨਰੇਟਰ ਚਲਾਇਆ ਜੀ ਆਪਾਂ ਪਨੀਰੀ ਨੂੰ, ਚੱਲਦਾ ਉਣਹੱਤਰ ਜਨਰੇਟਰ ਤੇ। ਤੇ ਬੰਦੇ ਪੱਟ ਰਹੇ ਨੇ ਪਨੀਰੀ ਸਾਹਮਣੇ, ਉਹ ਲੱਗੇ ਹੋਏ ਨੇ ਪੱਟਣ, ਤੇ ਪੰਜ ਜਾਣੇ। ਤੇ ਆਪਣੇ ਕੋਲ ਹੈਗੇ ਨੇ ਤਿੰਨ ਕਿਆਰੇ ਤਿਆਰ ਨੇ, ਉਰਲੇ 'ਚ ਉਰਲਾ ਤਿਆਰ ਕਰਨੇ ਵਾਲਾ ਏ, ਤੇ ਬੰਦਾ ਲਾ ਰਿਹਾ ਮਿੱਟੀ ਆਪਣਾ।
ਤੇ ਪਨੀਰੀ ਭਰੇ ਤੋਂ ਬਾਅਦ ਫਿਰ ਆਪਾਂ ਜਨਰੇਟਰ ਕਰਕੇ ਬੰਦ ਕਰਦੇ ਆ, ਉਹ ਖੇਤ ਤਿਆਰ। ਬਾਕੀ ਉਨੱਤਰ ਨੂੰ ਕੋਈ ਯਾਦ ਨਹੀਂ ਹੈਗਾ, ਯਾਦ ਚੇਤੇ ਨਹੀਂ ਹੈਗਾ ਕੋਈ ਵੀ ਲੋਡ। ਦੇਖ ਲਓ ਆਰਾਮ ਨਾਲ ਚੱਲਦਾ ਏ। ਪੰਦਰਾਂ ਦੀ ਮੋਟਰ ਆਪਣੀ ਇਹ, ਉਹੀ ਬਾਰਾਂ ਸੌ ਚੱਕਰ ਤੇ ਚੱਲਦਾ ਏ, ਯਾਦ ਚੇਤੇ ਵੀ ਨਹੀਂ ਟਰੈਕਟਰ ਨੂੰ। ਕਰਤੀ ਸ਼ੁਰੂਆਤ ਆਪਾਂ ਵੀ ਜੀਰੀ ਲਾਉਣ ਦੀ। ਅੱਜ ਲੱਗੇ ਬੰਦੇ ਪਹਿਲੇ ਦਿਨ ਪਨੀਰੀ ਪੱਟਣ ਛੱਬੀ ਦੀ। ਤੇ ਬਾਕੀ ਆਪਣਾ ਹੈਗੇ ਨੇ ਤਿੰਨ ਚਾਰ ਕਿਆਰੇ ਤਿਆਰ ਹੋ ਜਾਣੇ ਨੇ, ਉਹੀ ਢਾਈ ਤਿੰਨ ਕਿੱਲਿਆਂ ਦਾ ਖੇਤ। ਤੇ ਬਾਕੀ ਇਹਨਾਂ ਨੂੰ ਮੱਥਾ ਮੁੱਥਾ ਟੇਕ ਕੇ ਫਿਰ ਲੱਗਦੇ ਆ ਖੇਤ 'ਚ ਲਵਾਉਣ। ਤੇ ਜਨਰੇਟਰ ਚੱਲਦਾ ਏ, ਪਨੀਰੀ ਨੂੰ ਪਾਣੀ ਪੈ ਰਿਹਾ। ਬਾਕੀ ਪਨੀਰੀ ਆਪਣੀ ਵਧੀਆ ਖੜੀ ਆ ਸਾਰੀ ਉਹ। ਤੇ ਮੱਕੀ ਆਪਾਂ ਵੱਡੇ ਲਿਆਏ ਤੀ ਉਧਰੋਂ। ਤੇ ਬਾਕੀ ਚੱਲੀ ਜਾਣਾ ਕੰਮਕਾਰ ਹੁਣ ਜੀਰੀ ਦਾ ਵਿੱਚੇ ਮੱਕੀ ਵਢਾਈ ਦਾ। ਤੇ ਵੀਡੀਓ ਦੇਖਦੇ ਰਹੋ ਤੇ ਆਪਾਂ ਨਾਲੇ ਰੇਟ ਸਾਂਝਾ ਕਰਦੇ ਰਹਾਂਗੇ ਤੁਹਾਡੇ ਨਾਲ ਮੱਕੀ ਦਾ, ਵੀ ਘਟਦਾ ਵੱਧਦਾ ਕੀ ਰੇਟ ਚੱਲਦਾ। ਬਾਕੀ ਠੇਕੇਦਾਰ ਕਹਿੰਦਾ ਜੀਰੀ ਦੀ ਲਵਾਈ ਆਪਣੇ ਚੱਲਦਾ ਏ ਪੰਤਾਲੀ ਸੌ, ਪੰਜ ਹਜ਼ਾਰ ਪੰਜ ਹਜ਼ਾਰ ਰੁਪਇਆ ਚੱਲਦਾ ਮੱਕੀ ਵਾਲੇ ਦਾ। ਬਾਕੀ ਕਣਕ ਵਾਲੇ ਦਾ ਕਣਕ ਵਾਲੇ ਦਾ ਪੰਤਾਲੀ ਸੌ ਮੰਗਦੇ ਨੇ। ਬਾਕੀ ਆਪਣੇ ਏਰੀਏ ਦੱਸਿਓ, ਤੁਹਾਡੇ ਏਰੀਏ 'ਚ ਕਿਹੜਾ ਕੀ ਕੀ ਰੇਟ ਚੱਲਦਾ ਏ, ਦੱਸਿਓ ਕਮੈਂਟ ਕਰਕੇ। ਕਰਤਾ ਜੀ ਆਪਾਂ ਵੀ ਗਿਆਰਾਂ ਤਿਆਰ, ਜਿਹੜਾ ਕੱਲ ਰਹਿ ਗਿਆ ਸੀ। ਤੇ ਬਾਕੀ ਕੱਲ ਆਪਾਂ ਉਹ ਤਿੰਨ ਕਰੇ ਦਿੱਤੇ ਸੀ, ਤੇ ਅੱਜ ਭਰ ਗਏ ਦੀ ਆਪਣੇ ਇੱਧਰ ਡੇਢ ਗਿਆਰਾਂ ਭਰਿਆ ਸੀ। ਇਹਨਾਂ ਦਾ ਕਰਾਂਗੇ ਕੱਲ੍ਹ ਨੂੰ ਗਾਹਣ। ਤੇ ਬੰਦੇ ਲੱਗੇ ਜੀਰੀ ਲਾਉਣ, ਪਨੀਰੀ ਪੱਟ ਲਈ ਸੀ। ਤੇ ਉਸ ਤੋਂ ਬਾਅਦ ਇੱਕ ਗਿਆਰਾਂ ਮੈਨੂੰ ਲੱਗਦਾ ਲਾਤਾ ਇਹਨਾਂ ਨੇ। ਬਾਕੀ ਦੇਖਦੇ ਆ ਜਾ ਕੇ ਵੀ ਕਿਵੇਂ ਦੀ ਜੀਰੀ ਲਾਉਂਦੇ ਨੇ। ਪੀ ਆਰ ਇੱਕ ਸੌ ਛੱਬੀ ਸੰਘਣੀ ਚਾਹੀਦੀ ਆ, ਫੇਰ ਵਧੀਆ ਝਾੜ ਦਿੰਦੀ ਆ, ਗਿੱਠ ਤੋਂ ਅੰਦਰ ਚਾਹੀਦੀ ਆ ਜੀਰੀ। ਬਾਕੀ ਦੇਖਦੇ ਆ, ਪਰ ਭਈਆਂ ਨੂੰ ਜਿੰਨਾ ਮਰਜ਼ੀ ਕਹਿ ਲਓ ਵੀ ਸੰਘਣੀ ਲਾ ਲਓ, ਜਿੱਥੇ ਇਹਨਾਂ ਨੇ ਲਾਉਣੀ ਆ ਉੱਥੇ ਹੀ ਲਾਉਣੀ ਆ। ਨਾ ਇਹ ਸੁਣਦੇ ਨੇ ਕਿਸੇ ਦੀ, ਆਪਣੀ ਮਰਜ਼ੀ ਕਰਦੇ ਨੇ। ਜਿੰਨਾ ਮਰਜ਼ੀ ਜ਼ਿਮੀਂਦਾਰ ਕਹੀ ਜਾਵੇ ਇਹਨਾਂ ਨੂੰ ਵੀ ਸੰਘਣੀ ਲਾ ਲਓ, ਸੰਘਣੀ ਲਾ ਲਓ, ਇਹ ਕਦੇ ਨਹੀਂ ਸੰਘਣੀ ਲਾਉਂਦੇ। ਬਾਕੀ ਦੇਖਦੇ ਆ ਵੀ ਕਿਵੇਂ ਲਾਉਂਦੇ ਨੇ, ਕੀ ਗੱਲਬਾਤ ਆ।
ਤੇ ਪੌਦ ਵੀ ਆਪਣੀ ਕੱਚੀ ਉਹ ਆ, ਪੱਚੀ ਕੁ ਦਿਨ ਦੀ ਪੌਦ ਆ ਜਿਹੜੀ ਲਾਉਣ ਲੱਗੇ ਨੇ ਇਹ। ਤੇ ਨਾਲੇ ਤਾਂ ਬੂਝਾ ਵਧੀਆ ਬਣਦਾ ਕੱਚੀ ਪਨੀਰੀ ਦਾ, ਤੇ ਨਾਲੇ ਝਾੜ 'ਚ ਵੀ ਫਰਕ ਰਹਿੰਦਾ, ਝਾੜ ਵੀ ਵੱਧ ਰਹਿੰਦਾ ਏ। ਬਾਕੀ ਦੇਖੋ ਵੀ ਕਿਵੇਂ ਲਾ ਰਹੇ ਨੇ, ਦੱਸਿਓ ਵੀ ਵਧੀਆ ਲਾਈ ਹੋਈ ਆ ਜਾਂ ਕਿਵੇਂ ਆ। ਤੇ ਆਹ ਕਿਆਰਾ ਤਾਂ ਇਹਨਾਂ ਨੇ ਲਾਤਾ ਇੱਕ, ਦੂਏ 'ਚ ਲਾਗੇ ਲਾਉਣ। ਬਾਕੀ ਲਾ ਰਹੇ ਨੇ ਸਿੱਧੀ ਉਹ, ਹਲੇ ਜਿਹੜੇ ਹਿਸਾਬ ਨਾਲ ਚਾਹੀਦੀ ਹੈ ਜੀਰੀ ਲੱਗਣੀ ਉਹ ਹਿਸਾਬ ਨਾਲ ਨਹੀਂ ਲਾ ਰਹੇ। ਦੇਖੋ ਪਾਣੀ ਰੱਖਾਂਗੇ ਦੋ ਕੁ ਦਿਨ ਘੱਟੇ, ਜਦ ਜੀਰੀ ਜੜੇ ਆਈ ਫੇਰ ਥੋੜ੍ਹਾ ਜਿਹਾ ਵੱਧ ਪਾ ਦਿਆ ਕਰਾਂਗੇ। ਬਸ ਜਿਹੜੀਆਂ ਘਰੋੜੀਆਂ ਜਾਂ ਢਕੀਆਂ ਜਾਣ ਉਹ ਹਿਸਾਬ ਨਾਲ ਪਾਣੀ ਪਾਇਆ ਕਰਾਂਗੇ। ਤੇ ਪਨੀਰੀ ਆ ਛੋਟੀ, ਨਹੀਂ ਇਹਨੇ ਮਰ ਜਾਣਾ। ਆ ਦੇਖੋ ਇਦਾਂ ਦੀ ਲਾਈ ਹੋਈ ਆ ਇਹਨਾਂ ਨੇ ਜੀਰੀ।